ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਹਰਬਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਟੋਲ ਪਲਾਜ਼ੇ ਦੇ ਬਿਲਕੁਲ ਲਾਗੇ ਜਿਹੜਾ ਮੇਨ ਰੋਡ ਤੇ ਜਿਹੜਾ ਵੀਰ ਜੀ ਦਾ ਘਰ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਤੇ ਦੋ ਆ ਤੁਹਾਨੂੰ ਚੰਗੇ ਰਿਕਾਰਡ ਵਾਲੀਆਂ ਉਂਸਰਾਂ ਵੱਛੀਆਂ ਤੁਹਾਨੂੰ ਦਿਖਾਉਣੀਆਂ ਵਾ। ਚੰਗੀ ਜਗ੍ਹਾ ਤੋਂ ਆਈਆਂ ਵਾ ਤੇ ਜਿਨ੍ਹਾਂ ਦੇ ਮਾਵਾਂ ਦਾ ਵੀ ਚੰਗਾ ਦੁੱਧ ਆ। ਉਂਸਰਾ ਵੱਛੀਆਂ ਤੁਹਾਨੂੰ ਦਿਖਾਵਾਂਗੇ, ਬਾਕੀ ਬਿਲਕੁਲ ਨਾਰਮਲ ਰੇਟ 'ਚ ਹੀ ਤੁਹਾਨੂੰ ਦਿਖਾਉਣੀਆਂ ਵਾ ਦੋਵੇਂ। ਤੇ ਇੱਕ ਆ ਤੁਹਾਨੂੰ ਗੱਬਣ ਗਾਂ ਸਾਹੀਵਾਲ ਜਰਸੀ ਕ੍ਰੋਸ ਇੱਕ ਤੁਹਾਨੂੰ ਦਿਖਾਉਣੀ ਚੰਗੇ ਰਿਕਾਰਡ ਵਾਲੀ। ਵੀਡੀਓ ਪੂਰੀ ਵੇਖਿਓ, ਐਂਡ ਤੱਕ ਵੇਖਿਓ। ਤੇ ਇੱਕ ਆ ਜਰਸੀ ਵੀ ਆ, ਇਹ ਵੀ ਤਾਜੀ ਸੂਈ ਆ। ਤੇ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਹੋਰ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਭਾਈ।
ਤੇ ਚਲੋ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਸਰਬਜੀਤ ਸਿੰਘ ਜੀ, ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਜਿਹੜਾ ਜਲੰਧਰ ਰੋਡ ਤੇ ਟੂਲ ਪਲਾਜ਼ਾ ਨਾ, ਉੱਥੇ ਆਪਣਾ ਨਾਲ ਹੀ ਅੱਧਾ ਕਿਲੋਮੀਟਰ ਘਰ ਜੀ।
ਹਾਂਜੀ, ਠੀਕ ਆ।
ਹਾਂਜੀ, ਹਾਂਜੀ, ਮੰਨ ਵਾਲਾ ਵੀ।
ਜੰਡਿਆਲਾ ਗੁਰੂ ਵੀ ਲਾਗੇ ਹੀ ਆ ਤੇ ਉਧਰੋਂ ਮੰਨ ਵਾਲਾ ਵੀ ਲਾਗੇ ਆ। ਅੰਮ੍ਰਿਤਸਰ ਸ਼ਹਿਰ ਬਿਲਕੁਲ ਨਾਲ ਹੀ ਆ।
ਹਾਂਜੀ,
ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਆਪਣਾ ਹੈਗਾ 8470 14497, 75085 14496।
ਠੀਕ ਆ।
ਹਾਂਜੀ,
ਅੱਜ ਖੀਰੀਆਂ ਵੱਛੀਆਂ ਦਾ ਜੋੜਾ ਵਾ ਤੇ ਜੋੜਾ ਹੀ ਸੂਈਆਂ ਗਾਵਾਂ ਦਾ ਵਾ ਤੇ ਇੱਕ ਗੱਭਣ ਗਾਂ ਹਨਾ।
ਹਾਂਜੀ ਹਾਂਜੀ, ਇੱਕ ਗੱਬਣ ਦਾ।
ਚਲੋ ਫਿਰ ਪਹਿਲਾਂ ਸ਼ੁਰੂਆਤ ਇੱਥੋਂ ਹੀ ਕਰ ਲਈਏ। ਬਿਲਕੁਲ ਤਾਜ਼ੀ ਸੂਈ ਜਾਪਦੀ ਆ।
ਹਾਂਜੀ, ਕੱਲ ਸੂਈ ਹੈ ਭਾਜੀ,
ਆਹ ਦੇਖ ਸਕਦੇ ਨਾੜੂ ਬੱਚੇ ਦਾ ਬਿਲਕੁਲ ਨਾਲ ਹੀ ਆ ਤਾਜ਼ਾ।
ਕੱਲ ਸੂਈ ਹੈ।
ਕਿੰਨਵਾਂ ਸੂਆ ਸੂਈ ਜੇ?
ਦੂਜਾ ਸੂਆ ਵੀਰ ਜੀ।
ਅੱਛਾ, ਅਜੇ ਤੇ ਫਿਰ ਬੋਲਾ ਹੀ ਆ ਗਿਆ ਨਾ,
ਹਾਂਜੀ, 14 ਕੁ ਕਿਲੋ 15 ਬੋਲਾ ਜਿਹੜਾ ਹੈਗਾ ਆ।
ਹੈਗਾ ਮੌਕੇ ਤੇ ਤਿਆਰ।
ਹਾਂਜੀ, 20 ਕਿਲੋ ਮਤਲਬ ਪਹਿਲੇ ਸੂਏ ਤੋਂ ਕੱਢਿਆ ਇਹਨੇ।
ਅੱਛਾ, 20 ਲੀਟਰ ਜਿਹੜਾ ਇਹਨੇ,
ਹਾਂ, ਗਰਮੀ ਗੁਰਮੀ ਬਾਕੀ 20 ਕਿਲੋ ਦੁੱਧ ਕਰ ਦੂਗਾ।
ਅੱਛਾ 20 ਲੀਟਰ ਦੇ ਲਾਗੇ ਬੰਨੇ ਦੁੱਧ ਕਰੀ ਜਾਊਗੀ।
ਹਾਂ, ਚੁਆਈ ਚੂਈ ਬਹੁਤ ਚੱਲ ਚੰਗੀ ਹੈ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਖੋਲ ਵੀ
ਬਾਕੀ ਇਹ ਆ ਵੀ ਰੰਗ ਰੂਪ ਦੀ ਚੰਗੀ ਆ, ਤਾਜ਼ੀ ਸੂਈ ਆ, ਥੋੜੀ ਲੱਪੇ ਲੁੱਪੇ ਜਿਹਾ।
ਚੋਣ ਦੀ ਬੜੀ ਕਰੀ
ਲੈ ਜਾਓ ਉੱਧਰ। ਹਾਂ, ਦੇਖ ਸਕਦੇ ਰੰਗ ਰੂਪ ਦੀ ਚੰਗੀ ਆ। ਇਹ ਆ ਵੀ ਤਾਜ਼ੀ ਸੂਈ ਆ, ਥੋੜੀ ਲੱਪੇ ਜਿਹਾ ਤੇ ਥੱਲਿਓਂ ਵੀ ਜਿੰਨੀ ਵੀ ਆ ਸਫਾਈ ਆ। ਚਵਾ ਚੂ ਓਕੇ ਜੇ ਪੂਰਾ?
ਮੈਂ ਤਾਂ ਬੱਚਾ ਲਾ ਕੇ ਵਿਖਾਈ ਧਾਰਾ ਮਾਰ ਤਾਂ ਹੀ ਬੱਚਾ
ਚਲੋ ਛੱਡ ਦੋ ਬੱਚਾ, ਇੱਕ ਵਾਰੀ ਦਿਖਾ ਦਈਏ। ਬਿਲਕੁਲ ਤਾਜ਼ਾ ਕੂਲਾ ਹੀ ਬੱਚਾ ਜਿਹੜਾ ਅਜੇ ਬੱਚੇ ਨੂੰ ਦੁੱਧ ਚੁੰਗਣ ਦੀ ਵੀ ਨਹੀਂ ਜਾਚ ਪੂਰੀ। ਆਹ ਦੇਖ ਸਕਦੇ ਜੀ।
ਮਾਰ।
ਆ ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ, ਪੂਰਾ ਕਮਾਲ ਦਾ ਥਣ ਜਿਹੜਾ ਇਹਨੇ ਤਿਆਰ ਕੀਤਾ ਆ।
ਲਓ ਜੀ, ਵੇਖੋ ਧਾਰ ਇਹਦੀ ਹੁਣ।
ਚੁਆਈ ਫਿਰ ਕਮਾਲ ਦੀ ਹੈ।
ਵਿਖਾਓ ਜੀ।
ਹਾਂਜੀ,
ਚਲੋ
ਹਾਂ, ਦੇਖ ਸਕਦੇ, ਬਿਲਕੁਲ ਸਾਫ਼ ਚਵਾਈ ਆ।
ਚਲੋ।
ਤੇ ਅਗਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਤੇ ਬਾਕੀ ਕੋਈ ਰੱਸੀ ਦੀ ਲੋੜ ਨਹੀਂ, ਕੋਈ ਕੁਛ ਨਹੀਂ, ਇਸ ਤਰ੍ਹਾਂ ਹੀ ਆ, ਠੰਡੀ ਧੀਰੀ, ਕੋਈ ਭੋਰ ਛਿੱਟਾ ਨਹੀਂ ਆ, ਸਾਫ਼ ਧਾਰ ਆ ਬਿਲਕੁਲ।
ਕੋਈ ਭੂਰ ਨਹੀਂ, ਛੱਟਾ ਨਹੀਂ, ਐਨ ਬਿਲਕੁਲ ਸਾਫ ਚਵਾਈ।
ਟਾਈਮੋ ਟਾਈਮ ਪੂਰੀ ਭਾਈ ਫਸ ਜਾਂਦੀ ਹੈ, ਸਵੇਰੇ ਸਾਰੀ ਸਾਫ਼ ਕਰਤੀ ਆਪਾਂ ਨੇ।
ਤੇ ਬਿਲਕੁਲ ਕੂਲਾ ਬੱਚਾ ਅਜੇ।
ਹਾਂ, ਕੱਲ੍ਹ ਸੂਈ ਹੈ।
ਤੇ ਕਿੰਨਾ ਫਿਰ ਮੁੱਲ ਰੱਖੀਏ ਇਹਦਾ?
ਮੁੱਲ ਭਾਜੀ ਭਾਵੇਂ ਇਹਦਾ 70 ਕਰ ਲਈਏ ਤੇ ਭਾਵੇਂ 65 ਕਰ ਲਈਏ, ਤੇ ਲੈਣ ਦੇਣ ਜਿਹੜਾ ਆਪਾਂ 55,000 ਰੁਪਏ ਦੀ ਗਾਂ ਦੇਣੀ ਆ।
ਹਾਂਜੀ, ਕਰਨੀ ਵਿੱਚ ਛੋਟ ਛਾਟ?
ਬਸ 150 ਨਹੀਂ ਘੱਟ ਵੱਧ 2000 ਰੁਪਏ ਛੋਟ ਹੋਊ, 53,000 ਰੁਪਏ ਦੀ ਵੈੜ ਆਪਾਂ ਦੇਣੀ ਆ।
ਅੱਛਾ, 53,000 ਦੀ ਜਿਹੜੀ ਜੈਸ ਨੋ ਹੀ ਆ ਕਿ ਬਿਲਕੁਲ।
ਹਾਂ, ਬਸ ਜਿਹੜੀ ਦੇਣੀ ਆ। ਹਾਂ, ਕਸਾਈ ਵਾਲਾ ਕੰਮ ਨਾ ਮੇਰਾ ਵੀ ਫੋਨ ਲਾਵੇ ਕੋਈ ਬੰਦਾ।
ਅੱਛਾ, ਠੀਕ ਹੈ ਜੀ,
ਹਾਂ, ਜਿਹੜੀ ਦੇਣੀ ਆ ਬਿਲਕੁਲ ਲੈਣ ਦੇਣ ਜਾਂ ਵੈੜ ਵੈੜ ਹੋਣਾ ਬਹੁਤ ਜ਼ਿਆਦਾ ਸਾਫ ਸੁਥਰੀ ਵੈੜ ਆ। ਦੁੱਧ ਵੀ 20 ਕਿਲੋ ਵੈੜ ਨੇ ਐ ਪਾ ਲੈਣਾ ਨਾਰਮਲ ਵਧੀਆ।
ਠੀਕ ਹੈ, ਠੀਕ ਹੈ।
ਬਾਕੀ ਸਾਫ ਸੁਥਰੀ ਆ, ਚੋਣ ਚਾਣ ਚੰਗੀ ਆ, ਬੋਲਾ ਹੀ ਵਾਲੇ।
14-15 ਲੀਟਰ ਦੇ ਲਾਗੇ ਬੰਨੇ ਜਿਹੜਾ ਹੁਣ ਕਹਿੰਦੇ ਤਿਆਰ ਆ।
ਹਾਂਜੀ,
ਤੇ ਹੁਣ ਵੇਖੋ ਜਰਾ।
ਤੋਰ ਮਾਰੇ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਚੰਗੇ ਕੱਦ ਕਾਠ 'ਚ ਆ ਤੇ ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੀ।
ਬਹੁਤ ਵੱਡੀ ਮੱਛੀ, ਫਿਕਸ ਆਰਡਰ ਆ। ਵੇਖੋ ਨਾੜਾਂ ਨੂੜਾਂ, ਨਾੜਾਂ ਨੂੜਾਂ ਬਹੁਤ ਜ਼ਿਆਦਾ ਲਈਏ ਜੀ।
ਹਾਂ, ਦੇਖ ਸਕਦੇ ਐ ਸ਼ਾਂਤ ਪੂਰੀ। ਇਹ ਕਿੰਨੇ ਚਿਰ ਦੀ ਸੂਈ ਆ ਵੀਰ ਜੀ?
ਇਹਨੂੰ ਅੱਜ ਚੌਥਾ ਦਿਨ ਜੇ ਸੂਈ ਨੂੰ।
ਤੇ ਇਹਦੇ ਕੋਲ ਬੋਲਾ?
ਇਹ ਥੱਲੇ ਹੋਊਗਾ 15 ਕਿਲੋ ਬੋਲਾ।
ਤੇ ਇਹ ਕਿੰਨਾ ਕਰੀ ਜਾਊਗੀ?
ਇਹਦੇ 24-25 ਕਿਲੋ ਵਾਲੀ ਵੱਛੀ ਹੈ।
ਅੱਛਾ, ਸੂਆ?
ਹਾਂ, ਸੂਆ ਇਹ ਪਹਿਲਾ ਸੂਆ ਵੱਛੀ।
ਅੱਛਾ, ਸੂਆ ਪਹਿਲਾਂ ਹੀ ਆ।
ਹਾਂਜੀ,
ਹਾਂ, ਦੇਖ ਸਕਦੇ ਜੀ, ਬਾਕੀ ਕਾਫੀ ਖੂਬਸੂਰਤ ਆ, ਕੱਦ ਕਾਠ ਇਹਦਾ ਉਹਦੇ ਨਾਲ ਵੀ ਉੱਚਾ ਵਾ, ਪੂਰੇ ਹੀ ਜਵਾਨ ਆ, ਜਿੱਦਾਂ ਫਾਰਮਾਂ ਦੀਆਂ ਗਾਵਾਂ ਹੁੰਦੀਆਂ ਵਾ, ਉੱਚੀ ਆ ਪੂਰੀ।
ਬਹੁਤ ਕੱਦ
ਇਹ ਆ ਵੀ ਜੇ ਕਿਸੇ ਵੀਰ ਨੇ ਸ਼ੌਂਕ ਨਾਲ ਰੱਖਣੀ ਆ ਗਾਂ, ਚੰਗੇ ਬੱਚੇ ਲੈਣੇ ਆ, ਬਰੀਡ ਤੇ ਕੰਮ ਕਰਨਾ ਆ।
ਬਸ ਬਸ ਬਹੁਤ ਜ਼ਿਆਦਾ ਬਰੀਡ ਬਰੂਡ ਵੱਛੀ।
ਹਾਂ, ਦੇਖ ਸਕਦੇ, ਪੂਰੀ ਖੂਬਸੂਰਤ ਵੈੜ ਆ।
ਬਾਕੀ ਆਰਡਰ ਉਡਰ ਤੇ ਨਾੜਾਂ ਨੂੜਾਂ ਬਹੁਤ ਜ਼ਿਆਦੀਆਂ ਨੇ।
ਹਾਂ, ਦੇਖ ਸਕਦੇ ਜੀ।
ਠੰਡੀ ਸੀਲ ਤੇ ਐ ਨਾ ਭਾਵੇਂ ਜਿੱਦਾਂ ਮਰਜੀ। ਹੁਣ ਇੱਥੇ 20-22 ਕਿਲੋ ਕਹਿ ਦਈਏ ਕੋਈ ਫਾਇਦਾ ਨਹੀਂ ਗੱਲ ਆ, ਜਿੰਨਾ ਹੈਗਾ ਦੋ ਬੋਲਾ ਆਪਾਂ ਓਨਾ ਹੀ ਕਵਾਂਗੇ।
ਆਹ ਵੀ ਜਿਹੜਾ ਕੋਈ ਦੋ ਟਾਈਮ ਚੋ ਲੇ ਤੇ ਨਿਕਲ ਆਵੇ।
ਬਸ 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 ਬਸ, ਐਵੇਂ ਕਹਿ ਦਈਏ ਕਿ 23-24 ਕਿਲੋ ਆ, ਫਿਰ ਝੂਠੇ ਪੈਣ ਵਾਲਾ ਕੰਮ ਨਹੀਂ ਕਰਨਾ, ਜਿੰਨਾ ਹੈਗਾ ਆ।
ਹਾਂਜੀ, ਬਾਕੀ ਜੇ ਆਪਾਂ ਥੱਲਿਓਂ ਅਡਰ ਦੀ ਕੁਆਲਿਟੀ ਵੇਖੀਏ ਤੇ ਪੂਰੀ ਕਮਾਲ ਦੀ ਆ।
ਹਾਂ, ਹੁਣ ਇਹ ਆਰਡਰਾਂ ਤੱਕ ਵੇਖ ਕੇ ਕਹੀਏ 22-23 ਕਿਲੋ ਆ, ਭਾਵੇਂ ਜਿੰਨਾ ਹੈਗਾ ਜਿਹੜਾ ਚੋਣ ਵਾਲਾ ਉਹਨਾਂ। ਬਾਕੀ ਚਵਾਈ ਦੀ ਬਹੁਤ ਜ਼ਿਆਦਾ ਖਰੀ ਆ।
ਠੀਕ ਆ।
ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਹੀਂ ਛੱਡਣਾ।
ਹਾਂ, ਚਵਾ ਇਹਦਾ ਵੀ ਦਿਖਾਈ ਦਈਏ ਫਿਰ।
ਹਾਂਜੀ, ਦਿਖਾਉਂਦਾ।
ਚਲੋ ਦਿਖਾ ਦਈਏ ਇਹਦਾ ਵੀ ਚਵਾ। ਆਹ ਬੱਚਾ ਜੀ ਇਹਦੇ ਮਗਰ ਆ ਬੱਚਾ ਛੱਡਤਾ ਜੀ। ਆ ਥਣ ਦੇਖ ਸਕਦੇ, ਬਾਕੀ ਹਵਾਨੇ ਤੇ ਆਪਾਂ ਜਿਹੜੀਆਂ ਨਾੜਾਂ ਬਰੀਕ ਬਰੀਕ ਦੇਖ ਸਕਦੇ ਆ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ ਸਾਰੀਆਂ। ਤੇ ਬਿਲਕੁਲ ਗੁਲਾਬੀ ਰੰਗ ਦਾ ਥਣ ਆ, ਫੱਬਦੀ ਆ ਵੈੜ, ਚਲੋ ਜਿੰਨੀ ਵੀ ਆ, ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ, ਆਪਾਂ ਦੇਖ ਸਕਦੇ। ਤੇ ਦੂਰ ਦੂਰ ਜਿਹੜਾ ਥਣ ਲੱਗਾ, ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਵਾ ਮੁੱਲ ਪੈਂਦਾ ਵਾ ਜਦੋਂ ਪਸ਼ੂ ਖਰੀਦਿਆ ਜਾਂਦਾ ਵਾ।
ਬਿਲਕੁਲ ਸਾਫ਼ ਚਵਾ ਜਿਹੜਾ ਇਹਦਾ। ਤੇ ਦੋਸਤਾਂ ਵੀ ਦੇਖ ਸਕਦੇ ਜੀ, ਬਿਲਕੁਲ ਠੰਡੀ ਧੀਰੀ ਆ, ਪੂਰੇ ਸ਼ਾਂਤ ਸੁਭਾਅ ਦੀ।
ਫੁੱਲ ਸਾਈਜ਼ ਦੀ ਗਾਂ ਹੈ ਜੀ, ਭਾਵੇਂ ਕੋਈ ਹੱਥ ਨਾਲ ਚੋਲੇ, ਭਾਵੇਂ ਕੋਈ ਮਸ਼ੀਨ ਨਾਲ ਚੋਲੇ।
ਇਹ ਆ ਵੀ ਇਕੱਲੀ ਮਹਾਂ ਪਊਗੀ ਉੱਚੇ ਛੋਟੇ।
ਹਾਂ, ਬਲੈਰੋ ਹੀ ਜਾਣੀ, ਫੁੱਲ ਸਾਈਜ਼ ਦੀ ਹੈ ਗਾਂ, ਬਰੀਡ ਬਰੂਡ।
ਹਾਂਜੀ ਹਾਂਜੀ,
ਬਾਕੀ ਕੰਨ ਵੇਲੋ, ਛੋਟਾ ਛੋਟਾ ਕੰਨ ਲੱਗਾ, ਚੰਗੇ ਫਾਰਮ 'ਚ ਵੱਛੀ ਆਈ ਆ।
ਠੀਕ ਹੈ ਜੀ।
ਹਾਂਜੀ, ਦੁੱਧ ਭਾਵੇਂ 24-25 ਕਿਲੋ ਚਵਾ ਦੇ ਵੱਛੀ, ਸੇਵਾ ਚਾਹੀਦੀ ਬੰਦੇ ਦੀ।
ਦੱਸੀਏ ਵੀਰ ਜੀ ਫਿਰ ਮੁੱਲ ਇਹਦਾ ਆਪਾਂ। ਠੀਕ ਹੈ। ਹਾਂਜੀ,
ਆਪਣੇ ਕੋਲ ਖਰਾ ਬੋਲਾ 15 ਕਿਲੋ ਜਿਹੜਾ ਚੋਣ ਵਾਲਾ ਸੀ।
ਠੀਕ ਹੈ।
ਹਾਂਜੀ, ਰੇਟ ਤਾਂ ਭਾਵੇਂ ਸਿਆਲ ਜਿਹੀ ਵੱਛੀਆਂ ਇੱਕ ਦਸ ਦਸ ਦੀਆਂ ਵੇਚੀਆਂ।
ਹਾਂਜੀ,
ਹਾਂਜੀ, ਹੁਣ ਦੇ ਦਈਏ 85,000 ਦੀ,
ਕਰ ਦਈਏ ਮਾਨਤਾ ਨਾ।
75,000 ਦੀ ਬੈੜ ਭਾਈ ਦੇਣੀ ਆ।
ਜੈਸ ਨੂੰ ਹੀ ਆ।
ਹਾਂ, ਦੇਣੀ।
ਅੱਛਾ, ਬਾਕੀ ਚਲੋ ਕੋਈ ਫੋਨ ਲਾਵੇ, 19 21 ਛੋਟ ਛਾੜ ਤੇ ਮੌਕੇ ਤੇ ਹੋਈ ਜਾਂਦੀ ਆ।
ਹਾਂਜੀ, ਬਾਕੀ ਵਿਖਾ ਦੋ ਲੇਵਾ ਲੂਹਾ
ਬਾਕੀ ਵੈੜ ਸੋਹਣੀ ਆ। ਆ ਥਾਣੇ ਦੇ ਕਰੀ ਫਿਰ ਤੋਂ ਦੇਖ ਸਕਦੇ ਆਪਾਂ ਲਾਗੇ।
ਆ, ਪਿੱਛੋਂ ਵਿਖਾ ਦੋ ਨਾੜਾਂ ਕਿੱਦਾਂ ਦੀਆਂ ਬੈੜ ਦੇ।
ਬਾਕੀ ਹਵਾਨੇ ਤੇ ਮਗਰ ਵੀ ਨਾੜਾ ਆਪਾਂ ਦੇਖ ਸਕਦੇ ਹਾਂ ਬਰੀਕ ਬਰੀਕ ਜਿਹੜੀ।
ਆ ਵੇਖੋ ਜੀ, ਬਹੁਤ ਜ਼ਿਆਦਾ ਸਾਫ਼ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਆਹ ਜਿਹੜਾ ਵੱਛੀਆਂ ਦਾ ਜੋੜਾ ਜੀ,
ਹਾਂਜੀ,
ਆ ਵੀ ਵੱਛੀ ਦੇਖ ਸਕਦੇ ਹਾਂ, ਕਾਫੀ ਖੂਬਸੂਰਤ ਆ। ਕੀ ਰਿਕਾਰਡ ਜੇ ਆ ਵਾਲੀ ਦਾ?
ਇਹ ਇੱਕ ਹੀ ਫਾਰਮ ਚ ਹੋਈਆਂ ਨੇ, ਉਹ ਜਿੱਥੋਂ ਆਈ ਹੈ ਨਾ ਵੈੜ, ਉਹ ਨਾਲ ਹੀ ਇਹ ਵੈੜ ਆਈ ਫਾਰਮ ਦੇ ਵਿੱਚ।
ਅੱਛਾ, ਜਿੱਥੋਂ ਹੁਣੇ ਉਹ ਵੱਡੀ ਗਾਂ ਤੁਹਾਨੂੰ ਵਿਖਾਈ ਆ, ਉੱਥੋਂ ਹੀ ਇਹ ਆਈ ਆ।
ਹਾਂਜੀ,
ਤੇ ਦੰਦਾਂ ਤੋਂ ਪਤਾ ਕਿਸ ਤਰ੍ਹਾਂ?
ਦੋ ਦੰਦ ਆ ਭਾਜੀ।
ਅੱਛਾ, ਦੋ ਦੰਦ ਆ।
ਹਾਂ, ਦੋ ਦੰਦ ਆ
ਤੇ ਟੀਕਾ ਭਰਿਆ ਗਾੜੀ ਹਲੇ ਕਿ ਨਹੀਂ?
ਭਾਜੀ। ਉਹ ਘਰ ਵਾਲੇ ਤੇ ਕਹਿੰਦੇ 15-16 ਦਿਨ ਹੋ ਗਏ ਆ ਲੱਗੇ ਨੂੰ, ਆਪਾਂ ਖਾਲੀ ਕਰਕੇ ਲਈ ਆ, ਖਾਲੀ ਕਰਕੇ ਦੇ।
ਅੱਛਾ ਅੱਛਾ, ਉਹ ਤੇ ਚਲੋ ਇਸ ਤਰ੍ਹਾਂ ਹੀ ਜਾਣੀ ਆ।
ਹਾਂਜੀ ਹਾਂਜੀ, ਫੁੱਲ ਬਰੀਡ ਬਰੂਡ ਆ, ਕੰਨ ਕੁੰਨ ਬੜਾ ਵਧੀਆ।
ਠੀਕ ਆ। ਤੇ ਇਹਦੀ ਮਾਂ ਦੇ ਦੁੱਧ ਦਾ ਪਤਾ ਕੁਛ?
30 ਤੋਂ ਪਲੱਸ ਪਲੱਸ ਹੀ ਮਤਲਬ ਦੁੱਧ ਉਹਨਾਂ ਕੋਲ ਵੈੜਾਂ ਜਿਹੜੀਆਂ ਰੱਖੀਆਂ ਨਾ।
ਅੱਛਾ,
ਹਾਂਜੀ, 25 ਤੋਂ 30 ਤੋਂ ਪਲੱਸ ਹੀ ਜਿਹੜੀਆਂ ਵੈੜਾਂ ਉਹਨਾਂ ਕੋਲ ਆ।
ਤੋਰ ਕੇ ਦਿਖਾ ਦਈਏ। ਚਲੋ ਇਹ ਵੀ ਆਹ ਦੇਖ ਸਕਦੇ ਜੀ, ਦੋ ਦੰਦ ਆ ਜਿਹੜੀ। ਆ ਕਰੀ ਹੱਥ ਸਾਈਡ ਤੇ ਕਰਿਆ।
ਇਹਦੇ
ਆਹ ਦੇਖ ਸਕਦੇ ਜੀ। ਠੀਕ ਹੈ ਜੀ। ਬਾਕੀ ਆ ਵੀ ਵੈੜ ਤਿਆਰ ਹੋਈ ਆ ਬਸ ਪੂਰੀ ਹੁਣ, ਬਸ ਕੋਈ ਹੁਣ ਬੰਨਣ ਨੂੰ ਤਿਆਰ ਆ ਪੂਰੀ, ਬਸ ਲੈ ਜੇ ਕੋਈ ਜਿਹੜਾ ਸਾਂਭ ਵਾਲਾ।
ਬਸ ਇਹ ਹੁਣ ਜਾ ਕੇ ਬਣਨ ਬੁਣਨ ਵਾਲੀ ਆ, ਨਿਕਲ ਆਵੇ ਤਾਂ ਬੰਦੇ ਦੇ ਕਰਮ।
ਤੇ ਬਾਕੀ ਪਰ ਇਹ ਆ ਵੀ ਜਿੱਦਣ ਵੈੜ ਇਹ ਤਿਆਰ ਹੋਈ
ਹਾਂਜੀ, ਉਦੋਂ ਮਤਲਬ ਲੱਖ ਰੁਪਏ ਦੀ ਆਮ ਵੈੜ ਇਹੋ ਜਿਹੀ ਤਿਆਰ ਹੋ ਜਾਂਦੀ ਹੈ।
ਚੰਗੀ ਰਕਮ ਤਿਆਰ ਹੋਣੀ, ਚੰਗੀ ਰਕਮ ਦੀ। ਬਾਕੀ ਜੇ ਕਿਸੇ ਨੇ ਸ਼ੌਂਕ ਨਾਲ ਆਪਣੇ ਘਰੇ ਬਰੀਡ ਤਿਆਰ ਕਰਨੀ ਹੈ, ਕਦੇ ਫੇਰ ਇੱਧਰ ਨੂੰ ਵੀਰ ਜੀ ਲਿਆਓ, ਦਿਖਾਈਏ ਚੰਗੀ ਤਰ੍ਹਾਂ ਚਿਹਰਾ ਇਹਦਾ।
ਕਰਦੇ ਜਿਆਦਾ ਸੋਹਣੀ ਆ ਭਾਜੀ ਵੱਛੀ, ਸਾਨੂੰ ਜਿਆਦਾ ਸੋਹਣੀ ਲੱਗੀ, ਚਲੋ ਅਸੀਂ ਲੈਣ ਦੀ ਨਾਲ।
ਸੋਹਣੀ ਜਿਹੜੀ ਪੂਰੀ ਖੂਬਸੂਰਤੀ 'ਚ ਪੂਰੀ ਆ ਜਿਹੜੀ। ਇੱਥੇ ਕਿ ਲਿਆਓ ਵੀਰ ਜੀ ਇੱਕ ਦੀ। ਆਹ ਦੇਖ ਸਕਦੇ। ਚਲੋ ਲੈ ਜਾਓ। ਝੱਬੂ ਦਾ ਥੋੜਾ ਜਿਹਾ ਕਰਦੀ ਆ ਪਿੱਛੋਂ, ਕਹਿੰਦੇ ਖੁੱਲੀ ਜਗ੍ਹਾ ਤੋਂ ਆਈ, ਖੁੱਲੀਆਂ ਰਹੀਆਂ ਵਾ ਉੱਥੇ।
ਉਹ ਤੇ ਖੁੱਲੀਆਂ ਰਹਿੰਦੀਆਂ ਨੇ ਭਾਜੀ,
ਚਲੋ ਬੰਦ। ਤੇ ਇਹਦਾ ਮੁੱਲ ਫਿਰ ਇਹਦਾ?
ਖੁੱਲੀਆਂ ਰਹਿੰਦੀਆਂ ਰਹੀਆਂ ਤੇ ਮਸਤੀ ਮਾਰਦੀ ਰਹੀ ਆ। ਮੁੱਲ ਇਕੱਠੀਆਂ ਨਾ ਕਰ ਦਈਏ।
ਚਲੋ ਇਕੱਠੀਆਂ ਦਾ ਕਰ ਦਿੰਦੇ ਆ।
ਹਾਂਜੀ, ਉਹਦਾ ਜੇ ਕੱਲੀ ਚਲੋ ਪਹਿਲਾਂ ਵਿਖਾ ਦੇ ਵੀ ਤੋਰ ਕੇ, ਫਿਰ ਕਰ ਦਿੰਦੇ ਮੁੱਲ।
ਵੀ ਤੋਰ ਦੋ, ਤੋਰ ਹੀ ਦੋ ਫਿਰ ਆ ਵੀ। ਇਹ ਦੰਦੋਂ ਕਿਸ ਤਰ੍ਹਾਂ ਜੀ?
ਇਹ ਵੀ ਦੋਂਦੀ ਭਾਜੀ। ਆਹ ਜਿਹੜੀ ਗੱਲ ਆਪਾਂ ਕਵਾਂਗੇ, ਆਪਾਂ ਸੱਚਾਈ ਥੋੜੀ ਜਿਹੀ ਗੱਲ ਕਰਕੇ ਦੇਣੀ ਆ, ਗਲਤ ਗੱਲ ਕਰਨੀ ਨਹੀਂ ਨਾ।
ਅੱਛਾ, ਇਹ ਵੀ ਤਾਂ ਆਹ ਸਹੀ ਗੱਲ ਆ। ਆਹ ਦੇਖ ਸਕਦੇ, ਇਹ ਵੀ ਦੋ ਦੰਦ।
ਹਾਂ, ਐਵੇਂ ਗਲਤ ਗੱਲ ਕਰ ਦਈਏ, ਅਗਲਾ ਮੀਂਹ ਕਣੀ ਚ ਟਾਈਮ ਕੱਢ ਕੇ ਬੰਦਾ ਆਉਂਦਾ ਤੇ ਇੱਥੇ ਗੱਲ ਹੋਰ ਨਿਕਲੇ।
ਹਾਂਜੀ ਹਾਂਜੀ।
ਇਹ ਵੀ ਵੱਛੀ ਬਹੁਤ ਚੰਗੀ,
ਬਾਕੀ ਰੰਗ ਰੂਪ ਦੀ ਇਹ ਵੀ ਪੂਰੀ ਖੂਬਸੂਰਤ ਆ। ਕੱਲਾ ਕੱਲਾ ਥਣ ਜਿਹੜਾ ਲੱਗਾ ਵਾ, ਝੋਲੀਆਂ ਵੀ ਥੱਲੇ ਚੰਗੀਆਂ ਵਾ। ਚਲੋ ਲੈ ਜਾਓ ਫਿਰ। ਇਹ ਵੀ ਵੈੜ ਸੋਹਣੀ ਤਿਆਰ ਹੋਣੀ ਆ।
ਬਹੁਤ ਜ਼ਿਆਦਾ ਸੋਹਣੀ ਵੱਛੀ ਹੈ ਵੀ।
ਆਹ ਦੇਖ ਸਕਦੇ ਜੀ ਝੋਲੀ ਇਹਦੀ,
ਝੋਲੀ ਬਹੁਤ ਸੋਹਣੀ ਹੈ।
ਆਹ ਦੇਖ ਸਕਦੇ ਥਣ ਜਿਹੜੇ ਬਿਲਕੁਲ ਕੱਲੇ ਕੱਲੇ ਲੱਗੇ ਆ, ਉਹਦੇ ਵੀ ਇਸ ਤਰ੍ਹਾਂ ਹੀ ਆ ਤੇ ਇਹਦੇ ਵੀ ਇਸ ਤਰ੍ਹਾਂ ਹੀ ਆ।
ਚਾਰ ਚਾਰ ਥਣ ਭਾਜੀ। ਹਾਂਜੀ,
ਕਿੰਨਾ ਜੇ ਫਿਰ ਜੋੜੇ ਦਾ ਮੁੱਲ?
ਜੋੜੇ ਦਾ ਭਾਜੀ ਮੁੱਲ ਕਰਨ ਨੂੰ ਭਾਵੇਂ 35,000 ਕਰ ਲਈਏ ਵੱਛੀਆਂ ਦੋਵਾਂ ਦਾ, ਜਿਹੜਾ ਲੈਣ ਦੇਣ 28,000 ਦੀਆਂ ਵੱਛੀਆਂ ਦੇਵਾਂਗੇ ਭਾਜੀ।
ਅੱਛਾ, ਹੋਰ ਕਰ ਦਈਏ ਮਨ।
ਤੇ ਜੇ ਕੱਲੀ ਕੱਲੀ ਲੈਣੀ ਆ ਉਹ ਦੇਵਾਂਗੇ 16,000 ਦੀ, ਉਹ ਦੇਵਾਂਗੇ 12,000 ਦੀ।
ਅੱਛਾ ਅੱਛਾ ਅੱਛਾ, ਆ ਜਿਹੜੀ ਪਹਿਲਾਂ ਵਿਖਾਈ ਸੀ ਉਹ 16 ਦੀ ਤੇ ਉਹ 12 ਦੀ, ਜੋੜਾ ਹੀ ਦਈਏ ਸਾਫ ਸੁਥਰੇ।
ਹਾਂਜੀ, 12 ਦੀ। ਇਹ ਜੋੜਾ ਇਹ ਲੈਣਾ ਕਿਸੇ ਨੇ ਤੇ ਘੱਟ ਵੱਧ ਨਹੀਂ ਕਹਿਣਾ, 25,000 ਰੁਪਏ ਦੀਆਂ ਵੱਛੀਆਂ ਆਪਾਂ ਦੇਵਾਂਗੇ ਜੀ।
ਅੱਛਾ,
ਹਾਂ, ਜੇ ਚੋਂ ਮਤਲਬ 100 ਰੁਪਈਆ ਵੀ ਘੱਟ ਨਹੀਂ ਹੋਣਾ, ਬਸ ਸਾਰਾ ਕੋਈ ਮਾਣ ਤਾਨ ਲਾ ਕੇ।
25,000 ਦੀ। ਠੀਕ ਹੈ ਜੀ,
ਤੁਹਾਨੂੰ ਪਤਾ 25,000 ਦਾ ਕੱਲੀ ਵੱਛੀ ਦੁੱਧ ਹੀ ਪੀ ਗਈ ਹੋਣੀ ਆ।
ਠੀਕ ਹੈ। ਬਾਕੀ ਸੋਹਣੀ ਬੜੀ ਆ, ਕੋਈ ਵੀਰ ਵੇਖੇ ਆਣ ਕੇ।
ਦੋਵੇਂ ਵੱਛੀਆਂ ਚੰਗੀਆਂ।
ਠੀਕ ਹੈ ਜੀ। ਤੇ ਆਹ ਜਿਹੜੀ ਗਾਂ ਜੇ,
ਇਹ ਭਾਜੀ ਜਰਸੀ ਦਾ ਕ੍ਰੋਸ ਗਾਂ ਹੈ, ਬਹੁਤ ਵੱਡੀ ਗਾਂ ਹੈ ਜੀ।
ਇਹ ਵੀ ਪੂਰੀ ਤਗੜੀ ਗਾਂ ਹੈ। ਜਿਹੜੀਆਂ ਇਹੋ ਜਿਹੀਆਂ ਗਾਵਾਂ 'ਚ ਇਹੋ ਜਿਹਾ ਕੱਦ ਕਾਠ ਥੋੜਾ ਘੱਟ ਲੱਭਦਾ ਹੈ।
ਮੈਂ ਕਹਿੰਦਾ ਭਾਜੀ ਬਹੁਤ ਬੰਦੇ ਕੋਲ ਸੇਵਾ ਜ਼ਰੂਰਤ ਲਿਆਂਦੀ ਹੈ।
ਪੂਰੀ ਚੰਗੀ ਸਾਂਭ ਵਾਲੀ ਜਗ੍ਹਾ ਤੋਂ ਆਈ।
20 ਕਿਲੋ ਪਹਿਲੇ ਸੂਏ ਦੁੱਧ ਕੱਢਿਆ ਇਹਨੇ। ਹਾਂਜੀ, ਦੂਜਾ ਸੂਆ ਦੁੱਧ ਹਲੇ ਇਹਨੇ ਇੱਕ ਹਫਤਾ ਤੋਂ ਇੱਕ ਵੱਧ ਦਿਨ ਲੈਣੇ, 8 ਦਿਨ ਇਹਨੇ ਸੂਣ ਚ ਲੈ ਜਾਣੇ ਆ।
ਅੱਛਾ, ਐਰ ਕੀ ਦੂਸਰਾ ਸੂਆ ਜੇ। ਤੇ ਬਾਕੀ ਚੰਗੀ ਤਿਆਰ ਹੋ ਜੂਗੀ।
ਠੰਡੀ ਸੀਲ ਬੜੀ ਆ ਭਾਜੀ, ਬਰਫ ਵਰਗੀ ਹੈ,
ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਦੇ ਵਿੱਚ,
ਬਹੁਤ ਠੰਡੀ ਹੈ।
ਠੰਡੀ ਧੀਰੀ ਪੂਰੀ ਹੈ।
ਭਾਵੇਂ ਜਿੱਦਾਂ ਮਰਜ਼ੀ ਫੜੋ, ਨਹੀਂ ਤਾਂ ਇਹੋ ਜਿਹੀਆਂ ਗਾਈਆਂ ਹੱਥ ਨਹੀਂ ਰੱਖਣ ਦਿੰਦੀਆਂ।
ਥਣ ਥੁਣ ਬਹੁਤ ਪਿਆਰਾ ਲੱਗਾ।
ਠੀਕ ਹੈ ਜੀ, ਸ਼ਾਂਤ ਸੁਭਾਅ ਦੀ ਹੈ ਪੂਰੀ।
ਹਾਂ, ਬਹੁਤ ਹੀ ਜ਼ਿਆਦਾ ਤੇ ਗਊ ਤੇ
ਬਹੁਤ।
ਭਾਵੇਂ ਕਿਸੇ ਨੇ ਘਰ ਵਾਸਤੇ ਰੱਖਣੀ ਉਹਦੇ ਲਈ ਵੀ ਚੰਗੀ, ਤੇ ਜੇ ਕਿਸੇ ਨੇ ਡੇਅਰੀ 'ਚ ਚੋਣੀ ਉਹਦੇ ਲਈ ਵੀ ਚੰਗੀ।
ਬਸ ਬਸ ਫੈਟ ਹੀ ਭਾਜੀ ਫਿਰ ਇਹਦੀ 5 ਆਉਂਦੀ ਹੈ।
ਮੱਝਾਂ ਦੇ ਮੁਕਾਬਲੇ ਦੁੱਧ ਹੁੰਦਾ ਇਹਨਾਂ ਦਾ।
ਵੱਡੀ ਗਾਂ ਆ ਫਿਰ, ਐਵੇਂ ਕਿ ਵੀਡੀਓ ਦੇ ਜਿਹੜੀ ਚੀਜ਼ ਨਿਕਲੂਗੀ ਉਹੀ ਹੋਊ।
ਹਾਂਜੀ ਹਾਂਜੀ।
ਫੁੱਲ ਵਜਨ ਵਾਲੀ ਗਾਂ ਆ।
ਇਹਦਾ ਫਿਰ ਮੁੱਲ?
ਮੁੱਲ ਤਾਂ ਭਾਜੀ ਵੱਛੀ ਤੇ 75,000 ਦੀ ਹੈ ਜਦੋਂ ਤਿਆਰ ਹੋ ਗਈ, 65,000 ਦੀ ਵੱਛੀ ਦੇ ਦੀ।
ਹਾਂਜੀ। ਅੱਛਾ, 65 ਦੀ ਦੇ ਦੋਗੇ। ਚਲੋ ਬਾਕੀ।
ਬਸ ਸਾਰਾ ਕੁਝ ਛੱਡ ਕੇ ਭਾਜੀ 60,000 ਰੁਪਏ ਦੀ ਵੈੜ ਆਪਾਂ ਦੇਣੀ ਹੈ।
ਅੱਛਾ, 60,000 ਦੀ ਦੇ ਦੇਣੀ।
ਕੋਈ ਬਾਹਰ ਨਹੀਂ ਕੋਈ ਦੇਣੀ, 60,000 ਰੁਪਏ ਦੀ ਵੈੜ ਆਪਾਂ ਦੇਣੀ।
ਤੇ ਆਹ ਜਰਸੀ ਵੇਗੀ ਆਉਣ ਤੋਂ ਪਹਿਲਾਂ ਹੀ?
ਇਹ ਭਾਈ ਸੇਲ ਹੋ ਗਈ ਜੀ।
ਇਹ ਆਉਣ ਤੋਂ ਪਹਿਲਾਂ ਹੀ
ਇਹ ਤੁਹਾਡੇ ਆਉਣ ਤੋਂ ਪਹਿਲਾਂ 2-3 ਵੈੜਾਂ ਸੀ, ਉਹ ਸਾਰੀਆਂ ਸੇਲ ਹੋ ਗਈਆਂ।
ਕੁਛ ਵੈੜਾਂ ਆਉਣ ਤੋਂ ਪਹਿਲਾਂ ਹੀ ਸੇਲ ਹੋ ਗਈਆਂ ਵਾ।
ਹਾਂਜੀ,
ਆਹ ਦੇਖ ਸਕਦੇ, ਚੰਗੀ ਤਿਆਰ ਹੋਈ। ਇਹ ਕਿੰਨੇ ਕੁ ਦੁੱਧ ਵਾਲੀ ਜੋਤਾ?
ਇਹ 30 ਤੋਂ ਪਲੱਸ ਹੀ ਚੱਲਣੀ।
ਅੱਛਾ, 30 ਤੋਂ ਪਲੱਸ ਜਿਹੜੀ ਚੱਲਣੀ, ਪੰਜਾਬ ਵਾਲੀ ਜਰਸੀ ਆ।
ਹਾਂਜੀ, ਇਹ ਸੇਲ
ਬਾਕੀ ਇਹੋ ਜਿਹੇ ਜਾਨਵਰ ਹੀ ਆਉਂਦੇ ਆ ਇੱਥੇ ਵੀਰ ਜੀ ਉਹਨਾਂ ਕੋਲ।
ਇਹ
ਬਾਕੀ ਜਿਹਨੇ ਕਿਸੇ ਨੇ ਜਾਨਵਰ ਚੰਗਾ ਲੈਣਾ ਵਾ ਤੇ ਉਹ ਵੀਰ ਜੀ ਨਾਲ ਸੰਪਰਕ ਕਰ ਸਕਦਾ।
ਚੰਗੀ ਲਿਆਈ ਦੀ ਹੈ ਭਾਜੀ ਗਾਂ। ਆਪਣੇ ਕੋਲ 7-8 ਗਾਈਆਂ 24 ਘੰਟੇ ਹੁੰਦੀਆਂ, ਜਦੋਂ ਮਰਜ਼ੀ ਕੋਈ ਬੰਦਾ ਰਾਤ ਆਵੇ, ਕੋਈ ਦਿਨ ਆਵੇ।
ਠੀਕ ਹੈ ਜੀ। ਤੇ ਬਾਕੀ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੁਸੀਂ ਆਪ ਖੜਨੀ।
ਹਾਂਜੀ, ਵਿਖਾ ਦਿਓ ਵੀ ਇੱਕ ਵਾਰ।
ਤੜਕੇ।